ਲਓ ਜੀ, ਆਪਾਂ ਬਣਾਉਣ ਲੱਗੇ ਆਂ ਚੂਰੀ, ਸਿੰਮੂ ਦੀ ਮਨਪਸੰਦ ਚੂਰੀ। ਤੇ ਆਹ ਲਓ ਜੀ, ਸਰਗਲੇ ਪਰੌਂਠੇ ਬਣਾਵਾਂਗੇ। ਤੇ ਆਪਣਾ ਪਰੌਂਠੇ ਬਣਾਉਣ ਦਾ ਢੰਗ ਦੇਖੋ। ਜੇ ਤੁਸੀਂ ਬਣਾਉਣੀ ਨਾ ਚੂਰੀ, ਇਸ ਤਰ੍ਹਾਂ ਭਾਰੀ ਖੁੱਲ੍ਹੀ ਪਰੌਂਠੀ ਨਹੀਂ, ਪਰੌਂਠਾ ਬਣਾਉਣਾ ਹੈ। ਅੱਜ ਕੱਲ੍ਹ ਤੇ ਪਰੌਂਠੀਆਂ ਬਣਾਉਂਦੇ ਆ ਨਾ ਆਪਾਂ, ਹਵਾ ਵਿੱਚ ਉੱਡਦੀਆਂ ਜਾਂਦੀਆਂ। ਆਪਾਂ ਬਣਾਉਂਦੇ ਆ ਇਸ ਤਰੀਕੇ ਨਾਲ। ਆਪਣਾ ਪਰੌਂਠਾ ਵੇਖਿਆ ਜੇ ਬਣਦਾ। ਇਸ ਤਰ੍ਹਾਂ ਪਾਇਆ ਘਿਓ। ਫਿਰ ਇਹਨੂੰ ਇਸ ਤਰ੍ਹਾਂ ਕੀਤਾ ਤੇ ਇੱਥੇ ਲਾਇਆ ਘਿਓ। ਫਿਰ ਇਹਨੂੰ ਇਸ ਤਰ੍ਹਾਂ ਕੀਤਾ ਤੇ ਇੱਥੇ ਲਾਇਆ ਘਿਓ। ਇਹ ਹੈਗੇ ਮੇਰੇ ਪੋਤੇ ਜੋਗੇ ਪਰੌਂਠੇ। ਤੇ ਬਣਾਉਣੀ ਆਪਾਂ ਚੂਰੀ। ਇੰਨੀ ਜ਼ਿਆਦਾ ਇਹ ਦੇਸੀ ਘਿਓ ਹੀ ਹੈ ਸਾਰਾ। ਡਾਲਡਾ ਵੈਸੇ ਆਪਾਂ ਵਰਤਦੇ ਵੀ ਨਹੀਂ, ਘੱਟ ਹੀ ਵਰਤਦੇ। ਦੇਖੋ ਪਰੌਂਠਾ ਬਣਿਆ ਨਾ, ਪਰੌਂਠਾ ਬਣਿਆ ਦੇਖਿਓ ਤੁਸੀਂ, ਜਿਹਦੀ ਚੂਰੀ ਬਣਨੀ ਹੈ। ਦੇਖੋ, ਤੇ ਇਹਨਾਂ ਸਾਰੀਆਂ ਤਹਿਆਂ ਦੇ ਵਿੱਚ ਆਪਾਂ ਘਿਓ ਲਾਉਣਾ ਹੈ, ਫਿਰ ਬਣਨਾ ਆਪਣਾ ਪਰੌਂਠਾ। ਵੇਖੋ ਕਿਵੇਂ ਫੁੱਲ ਕੇ ਬਣਿਆ ਪਰੌਂਠਾ। ਇਹਨੂੰ ਕਹਿੰਦੇ ਨੇ ਪਰੌਂਠਾ। ਤੇ ਆਹ ਲਓ ਜੀ, ਇੱਕ ਪਰੌਂਠਾ ਬਣ ਗਿਆ। ਆਪਾਂ ਬਣਾਵਾਂਗੇ ਤਿੰਨ ਪਰੌਂਠਿਆਂ ਦੀ ਚੂਰੀ। ਹੁਣ ਆਪਾਂ ਇਹਨੂੰ ਵੇਲਾਂਗੇ ਇਸ ਤਰੀਕੇ ਦੇ ਨਾਲ, ਤੇ ਪਰੌਂਠੇ ਦੀਆਂ ਕੱਲੀਆਂ ਕੱਲੀਆਂ ਤਹਿਆਂ ਖੁੱਲਣਗੀਆਂ ਚੂਰੀ ਦੇ ਵਿੱਚ। ਸਿੰਮੂ ਮੰਗੇ ਤੇ ਦਾਦੀ ਨਾ ਬਣਾਵੇ, ਇਹ ਨਹੀਂ ਹੋ ਸਕਦਾ। ਲਓ ਜੀ, ਸਿੰਮੂ ਖਾਏਗਾ ਦਾਦੀ ਦੇ ਹੱਥ ਦੀ ਚੂਰੀ। ਤੇ ਆਹ ਆਪਾਂ ਤੀਜਾ ਪਰੌਂਠਾ ਬਣਾ ਲੈਣਾ। ਪਰੌਂਠੇ ਬਣਾਉਣ ਦੀ ਤਕਨੀਕ ਆਪਾਂ ਤੁਹਾਨੂੰ ਦੱਸ ਦਿੱਤੀ ਹੈ। ਪਹਿਲਾਂ ਸਰਗਲਾ ਪਰੌਂਠਾ ਬਣਾਉਣਾ ਹੈ। ਇਹਦੇ ਵਿੱਚ ਇਸ ਤਰ੍ਹਾਂ ਫਿਲ ਕਰਨਾ ਘਿਓ। ਖੁੱਲ੍ਹਾ ਘਿਓ ਪਾਓ ਵਿੱਚ, ਜਿਹੜੇ ਚੂਰੀ ਵਾਲੇ ਪਰੌਂਠੇ, ਫਿਰ ਉਹਨਾਂ ਦੀਆਂ ਤਹਿਆਂ ਦੇ ਵਿੱਚ ਲਾਓ ਇਸ ਤਰ੍ਹਾਂ। ਜਦੋਂ ਆਪਾਂ ਹਰ ਤਹਿ ਦੇ ਵਿੱਚ ਲਾਵਾਂਗੇ ਨਾ ਘਿਓ, ਫਿਰ ਬਣੇਗਾ ਆਪਣਾ ਸਰਗਲਾ ਪਰੌਂਠਾ। ਤੇ ਫਿਰ ਵੇਖੋ ਚੂਰੀ ਬਣਦੀ ਬੇਬੇ ਦੇ ਹੱਥਾਂ ਦੀ। ਐਵੇਂ ਹੀ ਬਣਾਉਂਦੀਆਂ ਸੀ ਸਾਡੀਆਂ ਮਾਵਾਂ।
ਤੇ ਜੀ ਕਰਦਾ ਅਸੀਂ ਚੂਰੀ ਖਾਈ ਜਾਈਏ। ਸਿੰਮੂ ਵੀ ਬਹੁਤ ਪਸੰਦ ਕਰਦਾ। ਸਿੰਮੂ ਜਦੋਂ ਵੀ ਸਕੂਲ ਤੋਂ ਆਉਂਦਾ, ਕਹਿ ਦਿੰਦਾ, "ਦਾਦੀ, ਅੱਜ ਮੈਂ ਚੂਰੀ ਖਾਊਂਗਾ।" ਇੱਧਰ ਵੇਖੋ, ਐਂ ਤਹਿਆਂ ਖੁੱਲ੍ਹ ਜਾਣਗੀਆਂ। ਅਜੇ ਤਾਂ ਮੈਂ ਇਹਨੂੰ ਚੋਪੜਿਆ ਵੀ ਨਹੀਂ। ਇੱਧਰ ਵੇਖੋ, ਹੁਣ ਆਪਾਂ ਇਹਨੂੰ ਚੋਪੜ ਦਿਆਂਗੇ ਤੇ ਆਹ ਕੌਲੀ ਘਿਓ ਦੀ ਵਿੱਚ ਪੈ ਜਾਣੀ ਚੂਰੀ ਦੇ, ਫਿਰ ਵੇਖਿਓ ਚੂਰੀ ਬਣਦੀ। ਆਹ ਬਣ ਗਿਆ ਪਰੌਂਠਾ ਦੂਜਾ। ਹੁਣ ਆਪਾਂ ਤੀਜਾ ਵੇਲ ਲਾਂਗੇ। ਹੁਣ ਆਪਾਂ ਤੀਜਾ ਪਰੌਂਠਾ ਵੇਲ ਲਿਆ ਤੇ ਇਹਦੇ ਲਈ ਆਪਾਂ ਆਹ ਘਿਓ ਗਰਮ ਕਰਕੇ ਰੱਖ ਲਿਆ। ਜੇ ਆਪਾਂ ਨੂੰ ਹੋਰ ਲੋੜ ਪਈ ਤਾਂ ਆਪਾਂ ਇੱਧਰ ਡੱਬੇ 'ਚ ਘਿਓ ਰੱਖਿਆ ਹੋਇਆ, ਘਰ ਦਾ ਘਿਓ ਬਣਾ ਕੇ ਸਿੰਮੂ ਵਾਸਤੇ। ਲਓ ਜੀ। ਆਹ ਵੇਖੋ, ਇਸ ਤਰ੍ਹਾਂ ਹੋਣੇ ਚਾਹੀਦੇ ਪਰੌਂਠੇ। ਵੇਖੋ ਪਰੌਂਠਾ, ਇਹਨੂੰ ਕਹਿੰਦੇ ਨੇ ਪਰੌਂਠਾ। ਇਸੇ ਤਰ੍ਹਾਂ ਹੀ ਆਹ ਵੇਖੋ, ਇਹ ਹੁੰਦੇ ਨੇ ਪਰੌਂਠੇ। ਸ਼ੱਕਰ ਪਾਉਣੀ ਕਿ ਗੁੜ ਪਾਉਣਾ? ਗਰਮ ਹੈ। ਇਸ ਤਰ੍ਹਾਂ ਬਣਾਉਣੀ ਹੈ ਚੂਰੀ, ਇਹਨੂੰ ਕਹਿੰਦੇ ਨੇ ਚੂਰੀ। ਚੂਰ ਚੂਰ ਕੇ ਬਣੀ ਚੂਰੀ। ਹੁਣ ਤੁਸੀਂ ਵੇਖਦੇ ਜਾਇਆ ਜੇ ਕਿਵੇਂ ਬਣਦੀ। ਇੱਧਰ ਵੇਖੋ ਚੂਰੀ ਬਣਦੀ। ਜੇ ਇਹੋ ਜਿਹੀ ਚੂਰੀ ਬੱਚੇ ਖਾਣਗੇ ਤੇ ਆਪੇ ਬੱਚੇ ਵਧੀਆ ਸਿਹਤ ਹੋਵੇਗੀ। ਸਿੰਮੂ ਨੂੰ ਤਾਂ ਮੈਂ ਬਹੁਤ ਚੂਰੀ ਕੁੱਟ-ਕੁੱਟ ਕੇ ਖਵਾਈ ਹੈ। ਭਾਵੇਂ ਤੁਸੀਂ ਇਹਦੀਆਂ ਪਿੰਨੀਆਂ ਬਣਾ ਲਓ, ਇਹੋ ਜਿਹੀ ਚੂਰੀ ਬਣ ਜਾਂਦੀ। ਆਹ ਵੇਖੋ, ਪਤਾ ਲੱਗਦਾ ਨਾ ਘਿਓ ਦਾ ਵੀ। ਆਹ ਵੇਖੋ, ਹੱਥਾਂ ਨੂੰ ਲੱਗਾ ਤੇ ਘਿਓ ਵੇਖੋ। ਇਹਨੂੰ ਕਹਿੰਦੇ ਨੇ ਚੂਰੀ। ਨਹੀਂ ਬੱਚਾ ਖਾਵੇ ਖੁਸ਼ ਹੋ ਕੇ ਤੇ ਐਂ ਆਪਾਂ ਪਿੰਨੀਆਂ ਹੀ ਵੱਟ ਦਿੰਨੇ ਆਂ।
ਇਹ ਹੈਗਾ ਚੂਰੀ ਕੁੱਟਣ ਦਾ ਤਰੀਕਾ ਸਾਡੀਆਂ ਮਾਵਾਂ ਦਾ ਸਿਖਾਇਆ ਹੋਇਆ। ਇੱਕ ਵਾਰੀ ਖਾਧੀ ਹੋਵੇ ਨਾ, ਸ਼ਾਮ ਤੱਕ ਭੁੱਖ ਨਹੀਂ ਲੱਗਦੀ। ਲਓ ਜੀ। ਸਰਗਲੇ ਪਿੰਨੇ ਚੂਰੀ ਦੇ, ਇਹਨੂੰ ਕਹਿੰਦੇ ਨੇ ਚੂਰੀ। ਪਿੰਨਿਆਂ ਵਰਗੇ ਹੋ ਜਾਓਗੇ ਮਜ਼ਬੂਤ। ਲਓ ਜੀ, ਲਓ ਜੀ, ਤੁਸੀਂ ਦੱਸੋ ਇਹ ਚੂਰੀ ਕਿਵੇਂ ਦੀ ਲੱਗੀ ਤੁਹਾਨੂੰ? ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਬੇਬੇ ਦੀ ਕੁੱਟੀ ਹੋਈ ਚੂਰੀ ਕਿਵੇਂ ਦੀ ਲੱਗੀ। ਇਹ ਮੈਂ ਆਪਣੇ ਪੋਤੇ ਵਾਸਤੇ ਬਣਾਈ ਹੈ ਤੇ ਤੁਸੀਂ ਵੀ ਆਪਦੇ ਪੋਤਿਆਂ ਨੂੰ ਬਣਾ ਕੇ ਇਸ ਤਰ੍ਹਾਂ ਦਿਓ, ਪੋਤਿਆਂ ਨੂੰ, ਦੋਹਤਿਆਂ ਨੂੰ।